ਨੇਪਾਲ 'ਚ ਇੱਕ ਬੱਚੇ ਦੇ ਸਿਰ 'ਤੇ ਗੋਲੀ ਮਾਰਤੀ। ਸਹੀ ਬੋਲਾਂ ਤਾਂ ਆਹ ਦੇਖਣਾ ਰੌਂਗਟੇ ਖੜ੍ਹੇ ਕਰ ਦੇਣ ਵਾਲਾ ਮੰਜ਼ਰ ਸੀ। ਆਹ ਦੇਖਣਾ ਦਿਲ 'ਚ ਜਿਵੇਂ ਅੱਗ ਲਗਾ ਦੇਣ ਵਾਲਾ ਸੀ। ਸਰਕਾਰ ਦਾ ਆਹ ਹਾਲ ਕਰ ਦੇਣ ਵਾਲੀ ਗੱਲ ਹੈ ਕਿ ਸਰਕਾਰ ਦੀ ਵਜ੍ਹਾ ਹੀ ਮੇਨ ਇਹ ਹੈ ਕਿ ਸਰਕਾਰ ਗਿਰ ਗਈ। ਨੇਪਾਲ ਦੇ ਲਹੂ ਨਾਲ ਭਿੱਜੀ ਆ ਲੋਕਤੰਤਰ ਦੀ ਚਾਦਰ ਸੀ। ਸਮਾਂ ਸੀ ਅੱਠ ਸਤੰਬਰ ਦੋ ਹਜ਼ਾਰ ਪੱਚੀ, ਜੋ ਕਿ ਹਿੰਸਾ 'ਚ ਉੱਨੀ ਯੁਵਕ ਮਾਰੇ ਗਏ ਸੀ, ਜਿਨ੍ਹਾਂ ਵਿੱਚੋਂ ਸਤਾਰਾਂ ਯੁਵਕ ਕਾਠਮਾਂਡੂ ਦੇ ਸੀ ਤੇ ਦੋ ਇੱਧਰ ਉੱਧਰ ਦੇ ਸੀ। ਨੇਪਾਲ ਦੀ ਪੁਲਿਸ ਨੇ ਬੱਚਿਆਂ 'ਤੇ ਬਹੁਤ ਅੱਤਿਆਚਾਰ ਕੀਤੇ, ਲਾਈਵ ਗੋਲੀਆਂ ਚਲਾਈਆਂ, ਆਂਸੂ ਗੈਸ ਦੇ ਗੋਲੇ ਛੱਡੇ, ਲਾਠੀ ਚਾਰਜ ਕੀਤਾ, ਜਿਸ 'ਚ ਕਿ ਉੱਨੀ ਜਾਣੇ, ਉੱਨੀ ਬੱਚੇ ਮਾਰੇ ਗਏ ਤੇ ਸਤਾਰਾਂ ਜੋ ਕਿ ਕਾਠਮਾਂਡੂ ਦੇ ਸੀ। ਸਰਕਾਰ ਇਹ ਅੱਤਿਆਚਾਰ ਕਰ ਰਹੀ ਸੀ, ਕਿਹਨਾਂ ਦੇ ਖਿਲਾਫ ਕਰ ਰਹੀ ਸੀ? ਆਪਦੇ ਦੇਸ਼ ਦੇ ਫਿਊਚਰ ਦੇ ਖਿਲਾਫ ਹੀ ਕਰ ਰਹੀ ਸੀ। ਇੱਥੋਂ ਤੱਕ ਕਿ ਨੇਪਾਲੀ ਨੇਤਾਵਾਂ ਦੇ ਬੱਚੇ ਆਪ ਵਿਦੇਸ਼ਾਂ 'ਚ ਪੜ੍ਹਾਈ ਕਰਦੇ ਨੇ, ਕਰੋੜਾਂ ਦੀਆਂ ਗੱਡੀਆਂ ਨੇ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਜੀਂਦੇ ਨੇ, ਤੇ ਆਮ ਲੋਕ ਜੋ ਟੈਕਸ ਦਿੰਦੇ ਨੇ, ਉਹਨਾਂ ਦੇ ਬੱਚੇ ਗਰੀਬ ਨੇ, ਬੇਰੁਜ਼ਗਾਰ ਨੇ। ਤੇ ਹੁਣ ਜਦੋਂ ਬੱਚੇ ਆਪਦੇ ਹੱਕਾਂ ਲਈ ਆ ਕੇ ਲੜ ਰਹੇ ਨੇ ਤੇ ਸਰਕਾਰ ਨੂੰ ਇਹ ਨਾ ਮਨਜ਼ੂਰ ਸੀ। ਬੱਚਿਆਂ ਨੇ ਉੱਥੋਂ ਦੇ ਰਾਸ਼ਟਰਪਤੀ ਭਵਨ 'ਚ, ਪ੍ਰਧਾਨ ਮੰਤਰੀ ਆਵਾਸ 'ਤੇ ਜਾ ਕੇ ਅੱਗਾਂ ਲਾ ਦਿੱਤੀਆਂ ਤੇ ਪ੍ਰਧਾਨ ਮੰਤਰੀ ਨੂੰ ਮਜਬੂਰਨ ਉੱਥੋਂ ਹੈਲੀਕਾਪਟਰ ਦੇ ਥਰੂ ਭੱਜਣਾ ਪਿਆ। ਇਹ ਹੈ ਦੇਸ਼ ਦੇ ਯੁਵਾ, ਜਦੋਂ ਇਹ ਜਾਗਦੇ ਨੇ ਤਾਂ ਕੁਛ ਨਹੀਂ ਬਚਦਾ, ਵੱਡੀਆਂ ਵੱਡੀਆਂ ਸਰਕਾਰਾਂ ਵੀ ਗਿਰ ਜਾਂਦੀਆਂ ਨੇ। ਧੰਨਵਾਦ ਜੀ।